ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ prime asia TV ਦੇ ਨਾਲ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਵੀ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਨਾਲ ਹੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਪੰਥਕ ਸਿਆਸਤ ਵਿੱਚ ਇੱਕ ਕਸੂਤੀ ਜਿਹੀ ਸਥਿਤੀ ਬਣ ਗਈ ਹੈ। giani harpreet singh ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਹੈ, ਪਰ ਹੁਣ ਰੌਲਾ ਸ਼ੁਰੂ ਹੋ ਗਿਆ, ਅਸਲੀ ਅਕਾਲੀ ਦਲ ਕਿਹੜਾ? ਤੁਸੀਂ ਕੀ ਸੋਚਦੇ ਹੋ ਜੀ ਵੈਸੇ?
ਇਹ ਰੌਲਾ ਕਦੇ ਪਹਿਲੀ ਵਾਰ ਸ਼ੁਰੂ ਹੋਇਆ
ਜੀ?
ਅਕਾਲੀਆਂ ਨੂੰ ਖੁਦ ਨੂੰ ਪਤਾ ਨਹੀਂ ਅਸੀਂ ਕੀ ਕਰਨਾ। ਇਹਨਾਂ ਦੇ ਵਿੱਚ ਕਈ ਵਾਰੀ ਟੁੱਟ ਭੱਜ ਹੋਈ। ਅਕਾਲੀ ਦਲ ਇੱਕ ਤੋਂ ਦੋ, ਦੋ ਤੋਂ ਚਾਰ, ਕਈ ਵਾਰੀ ਵੀਹ ਵੀਹ ਬਾਈ ਬਾਈ ਦਲ ਵੀ ਬਣ ਜਾਂਦੇ ਰਹੇ। ਫਿਰ ਮੁੜ ਕੇ ਇੱਕ ਮੁੱਖ ਧਾਰਾ ਬਣ ਜਾਂਦੀ ਹੈ, ਬਾਕੀ ਇੱਧਰ ਉੱਧਰ ਦੀਆਂ ਜਿਹੜੀਆਂ ਨੇ ਕੋਈ ਚੋਆਂ ਤੇ ਕੋਈ ਨਦੀਆਂ ਵਗਦੀਆਂ ਰਹਿ ਜਾਂਦੀਆਂ, ਉਹ ਸਾਰੇ ਵਹਿਣ ਵੱਖਰੇ ਰਹਿ ਜਾਂਦੇ।
ਹੂੰ
ਜਦੋਂ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਉਹ ਦੋਵੇਂ ਆਪਸ ਵਿੱਚ ਦੋ ਧੜੇ ਬਣਾ ਕੇ ਲੜੇ, ਇੱਕ ਦੂਸਰੇ ਦੇ ਖਿਲਾਫ ਕੀ ਕੁਛ ਨਹੀਂ ਸੀ ਆਖਿਆ। ਮਾਸਟਰ ਤਾਰਾ ਸਿੰਘ ਦੇ ਬਾਰੇ ਇਹ ਆਖਿਆ ਗਿਆ ਕਿ ਹਿੰਦੂ ਦਾ ਪੁੱਤ ਆ, ਸਿੱਖਾਂ ਦੇ ਵਿੱਚ ਸਾਜ਼ਿਸ਼ ਦੇ ਤਹਿਤ ਭੇਜਿਆ, ਇਹ ਦੋਸ਼ ਉਹਦੇ ਤੇ ਲਾਇਆ। ਤੇ ਜਿਹੜੇ ਦੋਸ਼ ਲਾਉਂਦੇ ਸੀ ਬਾਅਦ ਚ ਉਹਨਾਂ ਨੇ ਆਖਿਆ ਜੀ ਉਹਦੇ ਨਾਲ ਦਾ ਸਿੱਖ ਲੀਡਰ ਕੋਈ ਨਹੀਂ ਸੰਤ ਫਤਿਹ ਸਿੰਘ ਦੇ ਖਿਲਾਫ ਗੱਲਾਂ ਕਰਨ ਵਾਲਿਆਂ ਨੇ ਉਹਦੇ ਮਾਂ-ਬਾਪ ਤੱਕ ਦੀਆਂ ਗੱਲਾਂ ਕੀਤੀਆਂ ਤੇ ਬਾਅਦ ਵਿੱਚ ਉਹ ਹੀ ਕਹਿਣ ਲੱਗ ਪਏ ਜੀ ਸੰਤ ਜੀ ਦੀ ਕੁਰਬਾਨੀ ਸੀ, ਕੁਰਬਾਨੀ ਕੁਰਬਾਨੀ ਸੀ।
ਜੀ।
ਇਹ ਕਿੰਨਾ ਕੁਝ ਹੁੰਦਾ ਰਿਹਾ, ਅਸੀਂ ਤੇ ਬਹੁਤ ਕੁਝ ਵੇਖਿਆ ਹੋਇਆ। ਇੱਕ ਦੂਸਰੇ ਦੇ ਖਿਲਾਫ ਕਿਹੜੀਆਂ-ਕਿਹੜੀਆਂ ਘਟੀਆ ਗੱਲਾਂ ਤੇ ਕਵੀਸ਼ਰਾਂ ਨੂੰ ਤੇ ਢਾਡੀਆਂ ਨੂੰ ਕਹਿ ਕਹਿ ਕੇ ਉਚੇਚੇ ਤੌਰ ਤੇ ਗੀਤ ਲਿਖਵਾਏ ਗਏ ਔਰ ਬਾਹਰਲੀਆਂ ਸਟੇਜਾਂ, ਸਿਆਸੀ ਸਟੇਜਾਂ ਤੇ ਨਹੀਂ, ਗੁਰੂ ਘਰ ਦੇ ਵਿੱਚ ਵੀ ਗਾਏ ਗਏ ਸੀ। ਅਕਾਲੀ ਦਲ ਫਿਰ ਬਾਕੀ ਆਸੇ-ਪਾਸੇ ਹੋ ਗਏ, ਇੱਕ ਰਹਿ ਗਿਆ। ਜਦੋਂ ਪੈਪਸੂ ਦੀ ਵੱਖਰੀ ਵਿਧਾਨ ਸਭਾ ਹੁੰਦੀ ਸੀ, ਉਹ 'ਚ ਅਕਾਲੀ ਦਲ ਦੇ ਬਜਾਏ ਅਕਾਲੀ ਪਾਰਟੀ ਦੇ ਨਾਂ ਤੇ ਚੋਣਾਂ ਲੜੀਆਂ ਸੀ ਉੱਨੀ ਸੌ ਇਕਵੰਜਾ 'ਚ। ਚੁਰੰਜਾ 'ਚ ਅਗਲੀ ਚੋਣ ਆ ਗਈ। ਉਸ ਚੋਣ ਦੇ ਵਿੱਚ ਦੋ ਗਰੁੱਪ ਬਣ ਗਏ, ਇੱਕ ਮਾਨ ਗਰੁੱਪ ਤੇ ਇੱਕ ਰਾਮਾ ਗਰੁੱਪ। ਤਿੰਨਾਂ ਸਾਲਾਂ ਬਾਅਦ ਫਿਰ ਸਮੇਟੇ ਗਏ, ਇਕੱਠੇ ਹੋ ਗਏ ਸੀ। ਉੱਨੀ ਸੌ ਅਠੱਤਰ 'ਚ ਲੜੇ ਸਨ। ਉੱਨੀ ਸੌ ਉਨਾਸੀ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੁੰਦਾ ਸੀ, ਉਹਦੇ ਖਿਲਾਫ ਅਕਾਲੀ ਦਲ ਦੇ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਨੇ ਆਪਣੇ ਜਨਰਲ ਸਕੱਤਰ ਪ੍ਰੇਮ ਸਿੰਘ ਲਾਲਪੁਰਾ ਦੇ ਰਾਹੀਂ ਗਵਰਨਰ ਨੂੰ ਚਿੱਠੀ ਭੇਜੀ ਚਿੱਠੀ ਇਹ ਭੇਜੀ ਉੱਨੀ ਸੌ ਉਨਾਸੀ 'ਚ ਕਿ ਸਾਡੀ ਪਾਰਟੀ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਇਹਦੀ ਸਰਕਾਰ ਬੜੀ ਕਰਪਟ ਹੈ, ਤੋੜ ਦਿਓ ਇੰਦਰਾ ਗਾਂਧੀ ਉੱਨੀ ਸੌ ਅੱਸੀ ਵਿੱਚ ਜਿੱਤ ਗਈ।
ਜੀ।
ਜਿੱਤ ਦੇ ਸਾਰ ਉਹਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਦੀ ਚਿੱਠੀ ਦਾ ਬਹਾਨਾ ਬਣਾ ਕੇ ਬਾਦਲ ਦੀ ਸਰਕਾਰ ਤੋੜੀ ਸੀ। ਅਕਾਲੀ ਸਰਕਾਰ ਅਕਾਲੀ ਦਲ ਦੇ ਪ੍ਰਧਾਨ ਦੀ ਚਿੱਠੀ ਦਾ ਬਹਾਨਾ ਬਣਾ ਕੇ ਤੋੜੀ। ਫਿਰ ਜਦੋਂ ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ, ਉਹਦੀਆਂ ਜੜ੍ਹਾਂ ਵੱਢਣ ਵਾਸਤੇ ਸਾਰੇ ਇਕੱਠੇ ਨਹੀਂ ਹੋਏ। ਅੱਜ ਜਦੋਂ ਉੱਨੀ ਸੌ ਉਣਾਨਵੇਂ ਆਈ, ਉਦੋਂ ਇਹ ਸਾਰੇ ਕਿੰਨੇ ਦਲ ਤੁਰੇ ਫਿਰਦੇ ਸੀ। ਇੱਕ ਅਕਾਲੀ ਦਲ ਚੋਣ ਲੜਿਆ ਸੀ, ਇੱਕ ਅਕਾਲੀ ਦਲ ਬਾਦਲ ਲੜਿਆ ਸੀ ਪਰ ਦੋਵੇਂ ਹੀ ਪਾਸੇ ਰਹਿ ਗਏ।
ਜੀ,
ਸਿਮਰਨਜੀਤ ਸਿੰਘ ਮਾਨ ਜੇਲ੍ਹ ਵਿੱਚ ਬੈਠਾ ਸੀ, ਉਹਦਾ ਗਰੁੱਪ ਸਾਰਿਆਂ ਨੂੰ ਹੂੰਝ ਕੇ ਤੇ ਜਿੱਤ ਗਿਆ ਸੀ। ਤੇ ਉੱਨੀ ਸੌ ਬਾਨਵੇਂ ਦੀ ਚੋਣ 'ਚ ਬਾਦਲ ਧੜਾ ਵੱਖਰਾ ਫਿਰਦਾ ਸੀ, ਬਰਨਾਲਾ ਤੇ ਅਮਰਿੰਦਰ ਸਿੰਘ ਇਕੱਠੇ ਸੀ। ਅਮਰਿੰਦਰ ਸਿੰਘ ਧੜੇ ਦੇ ਇੱਕ ਸੌ ਸਤਾਰਾਂ ਟਿਕਟਾਂ ਤੇ ਅਮਰਿੰਦਰ ਸਿੰਘ ਨੇ ਵੰਡੀਆਂ ਸੀ, ਪਰ ਸਤਾਨਵੇਂ ਵਿੱਚ ਬਾਦਲ ਵੀ, ਬਰਨਾਲਾ ਵੀ, ਟੌਹੜਾ ਵੀ, ਇਹ ਸਾਰੇ ਫਿਰ ਇਕੱਠੇ ਹੋ ਗਏ। ਹੁਣ ਵੀ ਇਹ ਰੌਲਾ ਪੈਣਾ, ਇਹਨਾਂ ਚੋਂ ਇੱਕ ਧਿਰ ਰਹੂਗੀ, ਇੱਕ ਖੂੰਜੇ ਜਾ ਕੇ ਬਹੂਗੀ। ਅਜੇ ਤੱਕ ਦਾ ਪ੍ਰਭਾਵ ਇਹ ਆ, ਕਿਉਂਕਿ ਪਿਛਲਾ ਰਿਕਾਰਡ ਵੀ ਆ ਕਿ ਜਦੋਂ ਇਹੋ ਜਿਹੀ ਭੱਜ ਟੁੱਟ ਹੋਵੇ, ਲੋਕ ਸਿਆਸੀ ਲੀਡਰਾਂ ਦੇ ਬਜਾਏ ਸੰਤ ਜਿਹਦੇ ਕੋਲ ਲੱਗਾ ਹੋਵੇ ਉਹਦੇ ਮਗਰ ਤੁਰ ਜਾਂਦੇ ਆ। ਇਸ ਵਾਰੀ ਧਾਰਮਿਕ ਪੁਰਸ਼ ਜਿਹੜਾ ਲੱਗਾ ਅੱਗੇ giani harpreet singh, ਉਹ ਪਹਿਲੇ ਸੰਤਾਂ ਨਾਲੋਂ ਵੱਖਰੀ ਕਿਸਮ ਦਾ, ਇਹਦੇ ਆਪਣੇ ਉੱਤੇ ਵੀ ਦੋਸ਼ ਲੱਗਦੇ ਆ। ਦੂਜਾ ਇੱਕ ਮੁਕਾਬਲਾ ਬਹੁਤ ਵੱਡੇ ਮਾਇਆਧਾਰੀ ਨਾਲ ਹੈ ਤੇ ਮਾਇਆਧਾਰੀ ਉਹ ਇਹੋ ਜਿਹਾ ਵੀ ਹੋਰ ਬਾਕੀ ਸਭ ਗੱਲਾਂ ਛੱਡ ਦਿਓ।
ਜੀ,
ਗੁਰੂ ਸਾਹਿਬ ਨੇ ਆਖਿਆ ਸੀ, ਮਾਇਆਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁਤ ਰੋਲ ਘਚੋਲਾ। ਉਹ ਤੇ ਉਹਦੀ ਟੀਮ ਰੋਲ ਘਚੋਲੇ ਮਾਰਨ 'ਚ ਬਹੁਤ ਤਗੜੀ ਹੈ। ਉਹਨਾਂ ਨੇ ਪਤਾ ਹੀ ਨਹੀਂ ਕਿੱਧਰੋਂ ਕਿੱਧਰ ਕਰਨਾ। ਇਹਨਾਂ ਦੇ ਨਾਲ ਤੁਰੇ ਤੁਰੇ ਜਾਂਦੇ ਬੰਦੇ ਅੱਜ ਇਹਨਾਂ ਨਾਲ ਆ, ਰਾਤ ਨੂੰ ਉੱਥੇ ਜਾ ਕੇ ਉਹਦੇ ਕੋਲ ਬਹਿ ਜਾਣਗੇ ਤੇ ਭਲਕੇ ਸਵੇਰੇ ਪਤਾ ਲੱਗਣਾ ਕਿ ਸਾਡਾ ਇੱਕ ਬੰਦਾ ਹੋਰ ਕਿਰ ਗਿਆ। ਉੱਦਾਂ ਉਹਦੇ ਵਾਲਿਆਂ ਵਿੱਚ ਵੀ ਕੁਝ ਇਹੋ ਜਿਹੇ ਹੈਗੇ ਆ ਜਿਹੜੇ ਸਮਝਦੇ ਆ ਕਿ ਸਾਨੂੰ ਮਿਲਿਆ ਕੱਖ ਨਹੀਂ ਤੇ ਪਾਰਟੀ ਉਹ ਭਾਰੀ ਹੁੰਦੀ ਜਾਂਦੀ ਹੈ। ਐ ਥੋੜ੍ਹੇ ਤੇ ਪ੍ਰਭਾਵ ਇਹੋ ਹੀ ਆ ਕਿ ਸਾਰੇ Punjab 'ਚ ਇਹ ਦਲ ਭਾਰਾ ਹੁੰਦਾ ਜਾਂਦਾ। ਪਰ ਜੇ ਇਹਨਾਂ ਦੋਵਾਂ 'ਚੋਂ ਇੱਕ ਦਲ ਮੇਨ ਬਣ ਵੀ ਜਾਵੇ, ਮੁੱਖ ਧਾਰਾ ਬਣ ਵੀ ਜਾਵੇ, ਤੇ ਸਿਮਰਨਜੀਤ ਸਿੰਘ ਮਾਨ ਦਾ ਅੰਮ੍ਰਿਤਸਰ ਅਕਾਲੀ ਦਲ ਤੇ ਫਿਰ ਵੀ ਵੱਖਰਾ ਰਹਿਣਾ, ਉਹ ਤੇ ਚੱਲੀ ਜਾਂਦਾ।
ਜੀ।
ਇੱਕ ਵਾਰੀ ਉਹਦੀਆਂ ਵੋਟਾਂ ਪੈਂਤੀ ਹਜ਼ਾਰ ਹੁੰਦੀਆਂ, ਦੂਸਰੀ ਵਾਰੀ ਜ਼ੀਰੋ ਲੱਖ ਸਾਢੇ ਤਿੰਨ ਲੱਖ ਬਣ ਜਾਂਦੀ, ਅਗਲੀ ਵਾਰੀ ਫਿਰ ਉਹ ਡਿੱਗ ਕੇ ਚਾਲੀ ਹਜ਼ਾਰ ਤੇ ਆ ਜਾਂਦਾ। ਇਹ ਉਹਦੀ ਹਾਲਤ ਜਿਹੜੀ ਆ ਉਹ ਵੱਖਰੀ, ਉਹਨੂੰ ਕੋਈ ਪਰਵਾਹ ਨਹੀਂ ਮੇਰੀ ਜ਼ਮਾਨਤ ਕਿੰਨੀ ਵਾਰ ਜ਼ਬਤ ਹੋਈ ਆ, ਉਹਨੂੰ ਪਰਵਾਹ ਨਹੀਂ ਮੈਂ ਕਿੰਨੀ ਵਾਰ ਜਿੱਤਿਆ। ਇਹ ਜਿੱਦਾਂ ਦਾ ਚੱਲਦਾ ਪਿਆ ਨਾ ਸਾਰਾ ਕੁਛ, ਇਹਦੇ 'ਚ ਇਹੋ ਜਿਹੀ ਕੋਈ ਆਸ ਨਹੀਂ ਰੱਖਣੀ ਚਾਹੀਦੀ ਕਿ ਇੱਕ ਮੁੱਖ ਧਾਰਾ ਬਣ ਗਈ, ਸਾਰਾ ਅਕਾਲੀ ਦਲ ਇਕੱਠਾ ਹੋ। ਨਾ ਅੱਜ ਤੱਕ ਇਕੱਠੇ ਹੋਏ ਆ, ਨਾ ਇਹਨੇ ਇਕੱਠੇ ਹੋਣੀਆਂ, ਇਹ ਕਦੇ ਇਹਨਾਂ ਨੇ ਇਕੱਠੇ ਹੋਣਾ। ਇਹ ਤਾਂ ਕਿਸੇ ਵਕਤ ਬਾਬੇ ਬਕਾਲੇ 'ਚ ਬਾਈ ਮੰਜੀਆਂ ਡੱਠੀਆਂ ਸੀ ਠੱਗਾਂ ਦੀਆਂ, ਇਸ ਵੇਲੇ ਅਕਾਲੀ ਸਿਆਸਤ ਦੀਆਂ ਵੀ ਬਾਈ ਨਹੀਂ, ਚੌਵੀ ਨਹੀਂ, ਪਤਾ ਨਹੀਂ ਚੁਤਾਲੀ ਮੰਜੀਆਂ ਬਣੀਆਂ ਫਿਰਦੀਆਂ। ਇਹਨਾਂ ਦੀ ਗਿਣਤੀ ਮਿਣਤੀ ਕਰਨ ਦੀ ਕੋਈ ਲੋੜ ਨਹੀਂ।
ਜੀ। ਅੱਛਾ ਪੰਨੂ ਸਾਹਿਬ, ਗਿਣਤੀ ਮਿਣਤੀ ਦੀ ਗੱਲ ਕੀਤੀ ਹੈ, justice verma ਦੇ ਘਰੋਂ ਜਦੋਂ ਕੈਸ਼ ਮਿਲਿਆ ਸੀ ਤੇ ਗਿਣਤੀ ਮਿਣਤੀ ਦਾ ਚੱਕਰ ਉਦੋਂ ਵੀ ਪੈ ਗਿਆ, ਕਰੋੜਾਂ ਰੁਪਏ ਦੀ ਰਕਮ ਸੀ, ਅੱਗ ਲੱਗੀ ਸੀ ਨੋਟਾਂ ਨੂੰ, ਮਾਮਲਾ ਅਦਾਲਤ ਵਿੱਚ ਗਿਆ। ਹੁਣ ਲੋਕ ਸਭਾ ਦੇ ਵਿੱਚ ਵੀ ਮਤਾ ਪਾਸ ਕਰ ਦਿੱਤਾ ਗਿਆ ਕਿ ਉਹਨਾਂ ਦੇ ਖਿਲਾਫ ਮਹਾਦੋਸ਼ ਚੱਲਣਾ ਚਾਹੀਦਾ। ਕੀ ਲੱਗਦਾ ਹੈ ਕਿੱਧਰ ਨੂੰ ਜਾਂਚ ਆ ਸਕਦੀ ਹੈ?
ਹਾਂ, ਉਹ ਦੇਖੋ, ਅੱਗੇ ਉਹਨਾਂ ਦੇ ਵਿੱਚ ਸਭ ਤੋਂ ਲੱਗੇ ਸਾਬਕਾ ਮੰਤਰੀ ਤੇ ਭਾਜਪਾ ਆਗੂ ਰਵੀ ਸ਼ੰਕਰ ਪ੍ਰਸਾਦ। ਬਾਕੀ ਡੇਢ ਸੌ ਦੇ ਕਰੀਬ ਪਾਰਲੀਮੈਂਟ ਮੈਂਬਰਾਂ ਨੇ ਦਸਤਖਤ ਕੀਤੇ। ਉਹ ਮਤਾ ਚਲਾ ਗਿਆ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਜੀ ਕੋਲ। ਓਮ ਬਿਰਲਾ ਸਾਹਿਬ ਨੇ ਤਿੰਨ ਮੈਂਬਰੀ ਕਮੇਟੀ ਬਣਾਤੀ, ਜਿਹਦੇ 'ਚ ਇੱਕ ਜੱਜ ਹਾਈ ਸੁਪਰੀਮ ਕੋਰਟ ਦਾ, ਇੱਕ ਹਾਈ ਕੋਰਟ ਦਾ, ਇੱਕ ਕਾਨੂੰਨਦਾਨ ਬਾਹਰੋਂ ਪਾਇਆ। ਉਹਨਾਂ ਨੂੰ ਆਖਿਆ ਜੀ ਤੁਸੀਂ ਤਿੰਨੇ ਪੜਤਾਲ ਕਰਕੇ ਤੇ ਰਿਪੋਰਟ ਦੇ ਦਿਓ। ਉਸ ਰਿਪੋਰਟ ਦੇ ਆਧਾਰ ਤੇ ਫਿਰ ਇਹ ਮਹਾਦੋਸ਼ ਦਾ ਮਤਾ ਪਾਰਲੀਮੈਂਟ 'ਚ ਆਵੇਗਾ। ਹੁਣ ਜਿੰਨਾ ਕੇਸ ਖੁੱਲ੍ਹਾ ਹੈ, ਸਾਰਾ ਕੁਝ ਸਾਰਿਆਂ ਦੇ ਸਾਹਮਣੇ ਆ, ਫਾਇਰ ਬ੍ਰਿਗੇਡ ਦੀਆਂ ਰਿਪੋਰਟਾਂ ਵੀ ਆ, ਪੁਲਿਸ ਦੀਆਂ ਵੀ ਆ, ਹੋਰ ਪਾਸਿਆਂ ਤੋਂ ਵੀ ਆ। ਇਹਨੂੰ ਵੇਖਦਿਆਂ ਜਸਟਿਸ ਯਸ਼ਵੰਤ ਵਰਮਾ ਨੂੰ ਜਿੰਨੀ ਕੁ ਬੇਇੱਜ਼ਤੀ ਹੋ ਗਈ, ਇਹ ਤੋਂ ਬਾਅਦ ਉਹਨੂੰ ਚਲੇ ਜਾਣਾ ਚਾਹੀਦਾ ਸੀ, ਉਹ ਨਹੀਂ ਗਏ। ਹੁਣ ਅਖੀਰਲਾ ਕੰਮ ਹੁੰਦਾ ਕਿ ਉਹਦੇ ਖਿਲਾਫ ਮਹਾਦੋਸ਼ ਦਾ ਮਤਾ ਕਰਕੇ ਤੇ ਫਿਰ ਉਹ ਸਥਿਤੀ ਪੈਦਾ ਕਰ ਦਿਓ, ਬੜੇ ਬੇਆਬਰੂ ਹੋਕਰ ਤੇਰੇ ਕੂਚੇ ਸੇ ਹਮ ਨਿਕਲੇ।
ਜੀ।
ਕੂਚਾ ਉਰਦੂ ਦਾ ਸ਼ਬਦ ਹੈ ਜਿਹਦਾ ਮਤਲਬ ਕੋਈ ਮੁਹੱਲਾ ਹੁੰਦਾ। ਅੱਛਾ, ਉਹ ਅਜੇ ਤੱਕ ਵੀ ਇਸ ਗੱਲ ਤੇ ਅੜੇ ਆ ਕਿ ਮੈਂ ਅਸਤੀਫਾ ਨਹੀਂ ਦੇਣਾ। ਅਸੀਂ ਪਿਛਲਿਆਂ ਜੱਜਾਂ ਦੇ ਵਿੱਚੋਂ ਵੀ ਇੱਕ ਦੋ ਦਾ ਪਤਾ ਸਾਨੂੰ ਯਾਦ ਹੈ ਜਿਹਦੇ ਖਿਲਾਫ ਇਹੋ ਜਿਹਾ ਮਤਾ ਆਇਆ ਤੇ ਅਖੀਰ ਤੱਕ ਡਟਿਆ ਰਿਹਾ, ਪਰ ਜਦੋਂ ਇੱਕ ਹਾਊਸ ਚੋਂ ਮਤਾ ਪਾਸ ਹੋ ਗਿਆ ਤੇ ਦੂਸਰੇ ਤੋਂ ਪਾਸ ਹੋਣ ਤੋਂ ਪਹਿਲਾਂ ਅਸਤੀਫਾ ਦੇ ਗਿਆ ਸੀ। ਤੇ ਜੇ ਉਸ ਹੱਦ ਤੱਕ ਜਾ ਕੇ ਅਸਤੀਫਾ ਦੇਣਾ ਤਾਂ ਉਹਨਾਂ ਚੰਗਾ ਨਹੀਂ ਹੁਣੇ ਦੇ ਜਾਓ। ਅੱਜ ਹੁਣ ਜਿਹੜੀ ਕਾਰਵਾਈ ਹੋਈ ਆ ਉਹ ਤੋਂ ਬਾਅਦ ਸਾਫ਼ ਦਿਸਦਾ ਕਿ ਉਹਨਾਂ ਦੇ ਖਿਲਾਫ ਇਹ ਮਤਾ ਪਾਸ ਹੋ ਸਕਦਾ। ਕਾਫੀ ਦੂਰ ਤੱਕ ਗੱਲ ਜਾ ਚੁੱਕੀ ਹੈ। ਇਹ ਪਾਣੀ ਜਿਹੜਾ ਪੁਲਾਂ ਹੇਠੋਂ ਵਗ ਗਿਆ ਵਾਪਸ ਆਉਣਾ ਨਹੀਂ, ਪਰ ਉਹ ਜਿਹੜੀ ਥਾਂ ਤੇ ਬੈਠੇ ਉਹਨਾਂ ਨੂੰ ਕੁਝ ਸਮਝਾ ਨਹੀਂ ਸਕਦਾ। ਉਹਨਾਂ ਦੇ ਪੱਖ ਵਿੱਚ ਕੋਈ ਹੈਗਾ ਕਿ ਨਹੀਂ ਹੈਗਾ ਮੈਨੂੰ ਪਤਾ ਨਹੀਂ, ਵਿਰੋਧ ਵਿੱਚ ਬਹੁਤ ਨੇ। ਸਭ ਤੋਂ ਵੱਡੀ ਗੱਲ ਇਹ ਕਿ ਸਾਰੇ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਜਸਟਿਸ ਯਸ਼ਵੰਤ ਵਰਮਾ ਦੇ ਵਿਰੋਧ 'ਚ ਨੇ।
ਜੀ ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ ਜੀ ਆਸਾਰਾਮ ਦੀ। ਲੰਬੇ ਸਮੇਂ ਤੋਂ ਜੇਲ੍ਹ ਵਿੱਚ ਸੀ, ਜ਼ਮਾਨਤ ਮਿਲੀ ਆ, ਹੁਣ ਜ਼ਮਾਨਤ ਵਿੱਚ ਵਾਧਾ ਕਰ ਦਿੱਤਾ ਗਿਆ। ਇਹ ਬਾਬਿਆਂ ਦੀਆਂ ਮੌਜਾਂ ਲੱਗੀਆਂ ਜੀ, ਉਧਰ ਰਾਮ ਰਹੀਮ ਦੀਆਂ ਤੇ ਇੱਧਰ ਆਸਾਰਾਮ ਦੀਆਂ।
ਦੇਖੋ, ਇਹ ਜਿੰਨੇ ਇਹੋ ਜਿਹੇ ਠੱਗ ਚੋਰ ਨੇ ਕੇਂਦਰ ਵਿੱਚ ਰਾਜ ਕਰਦੀ ਪਾਰਟੀ ਦੇ ਨੇੜੇ ਹੋਣ ਤੇ ਉਹ ਇਹਨਾਂ ਦੀਆਂ ਐਸ਼ਾਂ ਕਰਵਾ ਦਿੰਦੇ ਆ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਜੀ।
ਰਾਮ ਰਹੀਮ ਤੇ ਦੋਸ਼ ਕੀ ਆ? ਦੋ ਉਹਨੇ ਕਤਲ ਕਰਵਾਏ ਅਤੇ ਸਾਬਤ ਹੋ ਗਏ, ਅਦਾਲਤ ਨੇ ਦੋ ਉਮਰ ਕੈਦਾਂ ਵੱਖ-ਵੱਖ ਦਿੱਤੀਆਂ, ਆਖਿਆ ਇੱਕ ਪੂਰੀ ਹੋ ਜੀ ਤੇ ਦੂਜੀ ਫਿਰ ਭੁਗਤਣੀ ਆ। ਦੋ ਨੇ ਬਲਾਤਕਾਰ ਕੀਤੇ ਆਪਣੀਆਂ ਸਾਧਵੀਆਂ ਦੇ ਨਾਲ, ਉਹਨਾਂ 'ਚ ਦਸ ਦਸ ਸਾਲ ਕੈਦ ਹੋਈ ਹੈ ਤੇ ਜੱਜ ਸਾਹਿਬ ਨੇ ਆਖਿਆ ਇਕੱਠੀਆਂ ਦੋਵੇਂ ਕੈਦਾਂ ਨਹੀਂ ਚੱਲਣੀਆਂ, ਇੱਕ ਕੈਦ ਪੂਰੀ ਹੋਈ ਤੇ ਦੂਜੀ ਫੇਰ ਸ਼ੁਰੂ ਹੋਣੀ ਹੈ।
ਉਹ ਹੁਣ ਇੰਨਾ ਕੁਝ ਹੋਣ ਤੋਂ ਬਾਅਦ ਵੀ ਉਹਨੂੰ ਮੁੜ ਮੁੜ ਕੇ ਪਰੋਲ ਮਿਲਦੀ ਹੈ। ਅੱਜ ਇੱਕ ਅਖਬਾਰ ਨੇ ਰਿਪੋਰਟ ਛਾਪੀ ਹੈ, ਕਿਸੇ ਵੱਡੀ ਕਾਰਪੋਰੇਸ਼ਨ ਦੇ ਮੁਲਾਜ਼ਮ ਨੂੰ ਸਾਲ ਦੇ ਵਿੱਚ ਜਿੰਨੇ ਦਿਨ ਛੁੱਟੀਆਂ ਮਿਲਦੀਆਂ, ਉਦੋਂ ਜ਼ਿਆਦਾ ਦਿਨ ਪਰੋਲਾਂ ਤਾਂ ਮਿਲ ਜਾਂਦੇ ਨੇ ਰਾਮ ਰਹੀਮ ਨੂੰ, ਤੇ ਕੈਦ ਫਿਰ ਉਹਦੀ ਕਾਹਦੀ ਹੈ?
ਜੀ
ਤੇ ਮੈਂ ਅੱਗੇ ਵੀ ਇੱਕ ਦਿਨ ਆਖਿਆ ਸੀ ਕਿ ਉਹਨੂੰ ਮੁੜ ਮੁੜ ਕੇ ਪਰੋਲ ਦੇ ਕੇ ਐਵੇਂ ਲੋਕਾਂ ਤੋਂ ਗੱਲਾਂ ਕਰਵਾਉਣ ਨਾਲੋਂ ਚੰਗਾ ਨਹੀਂ ਕਿ ਉਹਦੇ ਡੇਰੇ ਦਾ ਹੀ ਇੱਕ ਕਮਰਾ ਜਿਹੜਾ ਉਹਨੂੰ ਟੈਂਪਰੇਰੀ ਜੇਲ੍ਹ ਬਣਾ ਦਿਓ, ਉੱਥੇ ਉਹ ਬੈਠਾ ਰਵੇ, ਮਿਲਦਾ ਮੁਲਦਾ ਰਵੇ, ਨਾਲੇ ਉੱਥੇ ਜੋ ਕੁਝ ਹੋਰ ਉਹਨੇ ਕਰਨਾ ਕਰਦਾ ਰਵੇ। ਇਹੋ ਹੀ ਹਾਲਤ ਆਸਾਰਾਮ ਦੀ ਆ। ਜਦੋਂ ਜੇਲ੍ਹ ਵਿੱਚ ਸੀ, ਕਹਿੰਦਾ ਸੀ ਸਰੀਰ ਠੀਕ ਨਹੀਂ, ਮੈਂ ਮਾਲਿਸ਼ ਕਰਾਉਣੀ ਆ। ਉਹਨਾਂ ਆਖਿਆ ਫਿਜ਼ੀਓਥੈਰੇਪੀ ਵਾਲਾ ਸੱਦਨੇ, ਤੇਰੀ ਮਾਲਿਸ਼ ਕਰ ਦੂ। ਕਹਿੰਦਾ ਨਾ, ਆਯੁਰਵੈਦਿਕ ਦੀ ਮਾਲਿਸ਼ ਸਿਰਫ ਫਲਾਨੀ ਕੁੜੀ ਕਰ ਸਕਦੀ ਹੈ। ਉਦੋਂ ਵੀ ਅਖਬਾਰਾਂ 'ਚ ਖੇਹ ਉੱਡੀ ਸੀ ਵੀ ਰੱਸੀ ਸੜ ਗਈ, ਵੱਟ ਨਹੀਂ ਗਿਆ, ਇਹ ਬੁੱਢੇ ਦੇ ਨਾਲ ਇੰਨੀ ਹੋ ਗਈ ਆ, ਅਜੇ ਵੀ ਜੇਲ੍ਹ 'ਚ ਬੈਠਾ ਇੱਦਾਂ ਦੀਆਂ ਗੱਲਾਂ ਕਰਦਾ। ਹੁਣ ਉਹਨੂੰ ਜਦੋਂ ਜ਼ਮਾਨਤ ਮਿਲੀ ਆ, ਮਿਲੀ ਜਿਹੜੇ ਬੇਸ ਤੇ ਉਹਦੀ ਚਲੋ ਮੈਂ ਚਰਚਾ ਵਿੱਚ ਨਹੀਂ ਜਾਂਦਾ। ਉਸ ਤੋਂ ਬਾਅਦ ਉਹਨੇ ਫਿਰ ਕਹਿ ਦਿੱਤਾ ਕਿ ਮੇਰੀ ਜ਼ਮਾਨਤ ਵਧਾ ਦਿਓ। ਅਦਾਲਤ ਨੇ ਉਹਦੀ ਜ਼ਮਾਨਤ ਦਾ ਸਮਾਂ ਹੋਰ ਵਧਾ ਦਿੱਤਾ। ਇੱਦਾਂ ਦੇ ਇਕੱਲੇ ਦੋ ਥੋੜ੍ਹੇ ਆ, ਹੋਰ ਵੀ ਕਈ ਹੈਗੇ ਨੇ। ਇਹਨਾਂ ਕਈ ਸਾਧੂ ਸੰਤਾਂ ਦੇ ਖਿਲਾਫ ਇਹੋ ਜਿਹੇ ਕੇਸ ਬਣਦੇ ਆ। ਸਾਡੇ Punjab 'ਚ ਵੀ ਦੋ ਤਿੰਨਾਂ ਤੇ ਬਣੇ ਸੀ, ਪਰ ਇੱਥੇ ਇਹ ਆ ਕਿ ਜਿਹੜਾ ਇਹੋ ਜਿਹੇ ਕੇਸ ਫਸ ਜਾਂਦਾ ਉਹ ਜ਼ਿਆਦਾ ਪ੍ਰਸਿੱਧੀ ਉਹਦੀ ਹੋ ਜਾਂਦੀ, ਲੋਕੀ ਜ਼ਿਆਦਾ ਮੰਨਣ ਲੱਗ ਪੈਂਦੇ ਆ। ਉੱਥੇ ਅਮਰੀਕਾ ਦੇ ਵਿੱਚ ਸ਼ਿਕਾਗੋ 'ਚ ਇੱਕ ਵਾਰੀ ਇੱਦਾਂ ਦਾ ਇੱਕ ਸੰਤ, ਉਹ ਜਦੋਂ ਘੇਰਾ ਪੈ ਗਿਆ ਤੇ ਹੋਟਲ 'ਚੋਂ ਬਗੈਰ ਕੱਪੜਿਆਂ ਤੋਂ ਦੌੜਿਆ ਸੀ ਤੇ ਲੋਕੀ ਵੇਖਦੇ ਸੀ ਇਹ ਕੀ ਹੋ ਰਿਹਾ। ਹੌਲੀ ਹੌਲੀ ਉਹ ਇੰਨਾ ਚਰਚਿਤ ਹੋਇਆ ਕਿ ਅੱਜ ਉਹਦੀ ਵੀ ਮਹਿਮਾ, ਲੋਕੀ ਉਹਨੂੰ ਵੀ ਪੂਜੀ ਜਾਂਦੇ ਆ। ਤੇ ਜਿੱਥੇ ਇਹੋ ਜਿਹੀਆਂ ਹਾਲਤਾਂ ਹੋਣ, ਹੋਣਗੇ ਘਰ ਬਦਨਾਮ ਤੋ ਕਿਆ ਨਾਮ ਨਾ ਹੋਗਾ। ਜਿਹੜੇ ਬਦਨਾਮੀ ਚੋਂ ਵੀ ਆਪਣਾ ਨਾਮ ਬਣਾ ਲੈਂਦੇ ਆ, ਮੁੜ ਮੁੜ ਕੇ ਇੰਨਾ ਕੁਛ ਹੋਣ ਤੋਂ ਬਾਅਦ ਵੀ ਚਰਚਾ 'ਚ ਰਹਿੰਦੇ ਆ, ਉਹੋ ਜਿਹੇ ਸਾਧਾਂ ਨੂੰ ਕਾਨੂੰਨ ਵੀ ਰਾਹ ਦੇਈ ਜਾਂਦਾ। ਭਾਰਤ ਮੇਰਾ ਖਿਆਲ ਇਸੇ ਕਰਕੇ ਚੱਲੀ ਚਲੇ ਜਾਂਦਾ, ਇੰਨੀ ਬਦਨਾਮੀ ਵੀ ਹੁੰਦੀ ਫਿਰ ਕੋਈ ਪਰਵਾਹ ਨਹੀਂ ਕਰਦਾ।
ਜੀ ਪੰਨੂ ਸਾਹਿਬ, ਗੱਲ ਕਰਦੇ ਮੱਧ ਪ੍ਰਦੇਸ਼ ਸਰਕਾਰ ਦੀ, ਸੁਪਰੀਮ ਕੋਰਟ ਨੇ ਝਾੜ ਪਾਈ ਹੈ। ਉੱਥੋਂ ਦੇ ਕੁਝ ਲੋਕ ਜਿਹੜੇ ਪਛੜੀਆਂ ਸ਼੍ਰੇਣੀਆਂ ਨਾਲ ਨੇ, ਉਹਨਾਂ ਨੂੰ ਨੌਕਰੀ ਮਿਲੀ, ਸਿਲੈਕਸ਼ਨ ਹੋਈ, ਪਰ ਕੀ ਕਾਰਨ ਸੀਗਾ ਕਿ ਕੰਮ ਰੁਕਦਾ ਨਜ਼ਰ ਆ ਰਿਹਾ?
ਦੇਖੋ, ਸਾਰੇ ਦੇਸ਼ ਵਿੱਚ ਹੀ ਹੈ ਜਿਹੜਾ ਇਹ ਪ੍ਰਭਾਵ ਹੈ ਕਿ ਸ਼ਡਿਊਲਡ ਕਾਸਟ ਨੂੰ ਤੇ ਬੈਕਵਰਡ ਕਲਾਸ ਨੂੰ ਰਿਜ਼ਰਵੇਸ਼ਨ ਦਾ ਬਹੁਤ ਫਾਇਦਾ ਮਿਲਦਾ। ਆਪਣੇ ਆਪ ਨੂੰ ਉੱਪਰਲੀ ਜਾਤ ਕਹਿਣ ਵਾਲੇ ਇਸ ਗੱਲ ਤੋਂ ਬਹੁਤ ਜ਼ਿਆਦਾ ਚਿੜਦੇ ਆ ਜੀ ਸਾਡੇ ਨਾਲ ਧੱਕਾ ਹੁੰਦਾ, ਸਾਡੇ ਵੱਧ ਨੰਬਰ ਵੀ ਹੋਣ ਅਸੀਂ ਰਹਿ ਜਾਂਦੇ ਹਾਂ, ਇਹ ਅੱਗੇ ਲੰਘ ਜਾਂਦੇ ਆ। ਉਹਨਾਂ ਦੇ ਰੌਲੇ ਨੂੰ ਮੈਂ ਠੀਕ ਗਲਤ ਕਹਿਣ ਦੀ ਇਸ ਵੇਲੇ ਪੋਜੀਸ਼ਨ 'ਚ ਨਹੀਂ। ਮੈਂ ਜਿਹੜੀ ਖਬਰ ਤੇ ਚਰਚਾ ਕਰਦਾ ਪਿਆ ਉਹਦੇ ਤੇ ਆਉਣਾ ਕਿ ਇਹਨਾਂ ਨੂੰ ਅਨੁਸੂਚਿਤ ਜਾਤੀਆਂ ਨੂੰ ਵੀ ਤੇ ਪਛੜੀਆਂ ਜਾਤੀਆਂ ਨੂੰ ਵੀ ਹੱਕ ਦੇਣ ਦੇ ਨਾਂ ਤੇ ਸਰਕਾਰਾਂ ਵਾਅਦੇ ਤੇ ਦਾਅਵੇ ਜ਼ਿਆਦਾ ਕਰਦੀਆਂ।
ਅਸਲ ਗੱਲ ਇਹ ਆ ਕਿ ਇਹਨਾਂ ਨਾਲ ਜਿੰਨਾ ਵਾਅਦਾ ਕੀਤਾ ਜਾਂਦਾ ਕਿਤੇ ਵੀ ਪੂਰਾ ਪਾਰਾ ਨਹੀਂ ਹੁੰਦਾ, ਆਮ ਕਰਕੇ ਰੁਕਾਵਟਾਂ ਪੈਂਦੀਆਂ। ਹੁਣ ਇਹ ਹੈ ਕਿ ਉੱਥੇ ਮੱਧ ਪ੍ਰਦੇਸ਼ ਦੇ ਵਿੱਚ ਮੱਧ ਪ੍ਰਦੇਸ਼ ਪਬਲਿਕ ਸਰਵਿਸ ਕਮਿਸ਼ਨ ਹੈ, ਉਹਨਾਂ ਨੇ ਇੰਟਰਵਿਊ ਲਿਆ, ਸਿਲੈਕਟ ਹੋ ਗਏ ਬੱਚੇ ਸੌ ਤੋਂ ਵੱਧ ਨੇ। ਉਹਦੇ 'ਚ ਪੰਦਰਾਂ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਉਹਨਾਂ ਦੇਣੀ ਸੀ, ਉਹ ਰਿਜ਼ਰਵੇਸ਼ਨ ਦਾ ਮੁੱਦਾ ਛੇ ਸਾਲ ਹੋ ਗਏ ਅਟਕਿਆ ਪਿਆ, ਉਹਨਾਂ ਨੂੰ ਪੋਸਟਿੰਗ ਨਹੀਂ ਦਿੱਤੀ ਜਾ ਰਹੀ। ਮੈਂ ਦੋ ਸਾਲ ਹੋ ਗਏ ਉਹਨਾਂ ਕੇਸ ਕਰਤਾ ਹਾਈ ਕੋਰਟ 'ਚ। ਮੱਧ ਪ੍ਰਦੇਸ਼ ਸਰਕਾਰ ਮੁੜ ਮੁੜ ਕੇ ਆਖੀ ਜਾਂਦੀ ਜੀ ਅਸੀਂ ਪਾਲਿਸੀ ਬਣਾ ਰਹੇ ਜੀ, ਅਸੀਂ ਇਹਨਾਂ ਬਾਰੇ ਆਹ ਕਰਨਾ ਜੀ, ਉਹ ਕਰਨਾ ਜੀ। ਜਿਹੜੀਆਂ ਗੱਲਾਂ ਕਰਦੇ ਪਏ ਉਹਦੇ 'ਚ ਉਹ ਬੱਚੇ ਵਿਚਾਰੇ ਦੁਖੀ ਹੋ ਰਹੇ। ਕੱਲ੍ਹ ਉੱਥੋਂ ਦੀ ਹਾਈ ਕੋਰਟ ਜਿਹੜੀ ਆ ਸਰਕਾਰ ਨੂੰ ਇਸ ਗੱਲ ਤੇ ਪੈ ਗਈ ਕਿ ਤੁਸੀਂ ਇਹਨਾਂ ਨੂੰ ਕੋਈ ਦੇਣਾ ਦੇ ਦਿਓ, ਨਹੀਂ ਦੇਣਾ ਤੇ ਸਿੱਧੇ ਤੌਰ ਤੇ ਕਹਿ ਦਿਓ ਜੀ ਹੈ ਨਹੀਂ ਸਾਡੇ ਪੱਲੇ ਕੱਖ ਵੀ, ਅਸੀਂ ਸਿਰਫ ਵਾਅਦਾ ਕਰਨਾ ਸੀ, ਕੀਤਾ, ਕੰਮ ਹੋ ਗਿਆ, ਦੌੜ ਜਾਓ।
ਜੀ।
ਤੁਸੀਂ ਇਹਨਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਹੋ, ਦਿੰਦੇ ਕਿਉਂ ਨਹੀਂ ਕੁਛ? ਇਹਦੇ ਉੱਤੇ ਸਰਕਾਰ ਫਸੀ ਪਈ ਹੈ। ਸਰਕਾਰ ਦੇ ਵਕੀਲ ਨੇ ਜਾ ਕੇ ਆਖਿਆ ਨਹੀਂ ਜੀ ਸਰਕਾਰ ਇਸ ਮਾਮਲੇ 'ਚ ਬੜੀ ਸੀਰੀਅਸ ਆ, ਅਸੀਂ ਬੜੀ ਗੰਭੀਰਤਾ ਨਾਲ ਕੰਮ ਕਰਦੇ ਹਾਂ, ਸਾਨੂੰ ਮੌਕਾ ਦਿਓ। ਤੇ ਹਾਈ ਕੋਰਟ ਦੇ ਜੱਜ ਨੇ ਆਖਿਆ ਕਿ ਸਰਕਾਰ ਇੰਨੀ ਸੀਰੀਅਸ ਹੈ ਕਿ ਜਦੋਂ ਵੀ ਇਹਦੀ ਪੇਸ਼ੀ ਦੀ ਤਰੀਕ ਆਉਂਦੀ ਆ, ਸਰਕਾਰ ਦਾ ਵਕੀਲ ਆਉਂਦਾ ਤੇ ਆਇਆ, ਪਰ ਆਉਂਦਾ ਉਦੋਂ ਆ ਜਦੋਂ ਅਸੀਂ ਆਰਡਰ ਲਿਖਾ ਚੁੱਕੇ ਨੇ, ਪੇਸ਼ੀ ਤੇ ਵੀ ਤੁਸੀਂ ਪੇਸ਼ ਨਹੀਂ ਹੋ ਰਹੇ,
ਹੂੰ ਜੀ।
ਜਾਣਬੁੱਝ ਕੇ ਮਤਲਬ ਵੇਟ ਕਰੀ ਜਾਂਦੇ, ਲੇਟ ਕਰੀ ਜਾਂਦੇ। ਇਹ ਕੀ ਹੋ ਰਿਹਾ? ਇਹ ਇਕੱਲਾ ਉੱਥੋਂ ਦਾ ਮਾਮਲਾ ਨਹੀਂ, ਕਈਆਂ ਹੋਰਨਾਂ ਥਾਵਾਂ ਦਾ ਵੀ ਆ। ਮੈਂ ਫਿਰ ਕਹਿੰਦਾ ਕਿ ਇਸ ਵੇਲੇ ਅਸੀਂ ਇਹ ਬਹਿਸ ਨਹੀਂ ਕਰਦੇ ਪਏ ਕਿ ਰਿਜ਼ਰਵੇਸ਼ਨ ਠੀਕ ਹੈ ਕਿ ਗਲਤ ਆ, ਉਹ ਮੁੱਦੇ ਵੱਖਰੇ ਹੁੰਦੇ ਆ। ਰਿਜ਼ਰਵੇਸ਼ਨ ਵੀ ਤੇ ਕਈ ਕਿਸਮ ਦੀ ਆ। ਰਿਜ਼ਰਵੇਸ਼ਨ ਤਾਂ ਸਾਬਕਾ ਫੌਜੀਆਂ ਵਾਸਤੇ ਵੀ ਹੈਗੀ ਹੈ, ਰਿਜ਼ਰਵੇਸ਼ਨ ਤਾਂ ਆਜ਼ਾਦੀ ਘੁਲਾਟੀਆਂ ਦੇ ਬੱਚਿਆਂ ਵਾਸਤੇ ਵੀ ਹੈਗੀ ਹੈ, ਰਿਜ਼ਰਵੇਸ਼ਨ ਜਿਹੜੇ ਸ਼ਡਿਊਲਡ ਕਾਸਟ ਨੇ ਉਹਨਾਂ ਵਾਸਤੇ ਵੀ ਆ, ਤੇ ਅਦਰ ਬੈਕਵਰਡ ਕਲਾਸਿਸ ਜਿਹੜੀਆਂ ਜਿਹਨਾਂ ਨੂੰ ਵਿਚਾਲੇ ਦੀਆਂ ਜਾਤਾਂ ਗਿਣਿਆ ਜਾਂਦਾ। ਮੈਨੂੰ ਪੁੱਛੋ, ਮੈਂ ਕੋਈ ਜਾਤ ਪਾਤ ਮੰਨਦਾ ਹੀ ਨਹੀਂ। ਮੈਂ ਹਰ ਜਾਤ ਦੇ ਲੋਕਾਂ ਨਾਲ ਇੱਕੋ ਕੌਲੀ 'ਚ ਬੁਰਕੀਆਂ ਲਾ ਕੇ ਖਾਧੀਆਂ ਹੋਈਆਂ ਨੇ, ਮੈਂ ਨਹੀਂ ਮੰਨਦਾ। ਪਰ ਇਹ ਗੱਲ ਸੱਚੀ ਹੈ ਕਿ ਜਿਨ੍ਹਾਂ ਨੂੰ ਅਸੀਂ ਦਲਿਤ ਕਹਿੰਦੇ ਹਾਂ, ਉਹਨਾਂ ਦੇ ਨਾਲ ਪਿਛਲੀਆਂ ਕਿੰਨੀਆਂ ਸਦੀਆਂ ਤੋਂ, ਯੁੱਗਾਂ ਤੋਂ, ਵੱਡਿਆਂ ਵਡੇਰਿਆਂ ਦੇ ਵੇਲਿਆਂ ਤੋਂ ਇਹ ਧੱਕਾ ਹੁੰਦਾ ਆ, ਅੱਜ ਵੀ ਹੁੰਦਾ। ਜੇ ਉਹਨਾਂ ਦਾ ਕੋਈ ਮੁੰਡਾ ਆਖੇ ਮੈਂ ਘੋੜੀ ਤੇ ਚੜ੍ਹਨਾ, ਬਰਾਤ ਲੈ ਕੇ ਜਾਣੀ ਆ, ਬੈਂਡ ਬਾਜਾ ਲਾਉਣ ਲੱਗੇ, ਤੇ ਜਿਹੜੇ ਆਪਣੇ ਆਪ ਨੂੰ ਉੱਚੀ ਜਾਤ ਸਮਝਦੇ ਇੱਟ ਵੱਟਾ ਚਲਾ ਦਿੰਦੇ, ਇਹ ਵੀ ਤੇ ਸਾਡੇ ਭਾਰਤ ਦੇ ਕਈ ਰਾਜਾਂ 'ਚ ਹੁੰਦਾ ਕਿੰਨੀ ਵਾਰੀ ਇਹ ਗੱਲਾਂ ਆਈਆਂ ਕਿ ਦਲਿਤ ਨੂੰ ਪੰਚਾਇਤ 'ਚ ਬਿਠਾ ਕੇ ਜੁੱਤੀ ਦੇ ਉੱਤੇ ਥੁੱਕ ਕੇ ਆਖਿਆ ਚੱਟ, ਇਹ ਗੱਲਾਂ ਵੀ ਆਈਆਂ।
ਜੀ।
ਜਿਹੜੇ ਅੱਗੋਂ ਦਲਿਤਾਂ ਵਿੱਚੋਂ ਵੀ ਮਹਾਦਲਿਤ ਆ, ਕਿਉਂਕਿ ਜਿਹੜੇ ਦਲਿਤ ਨੇ ਸ਼ਡਿਊਲਡ ਕਾਸਟ, ਉਹ ਵੀ ਇੱਕੋ ਜਾਤ ਨਹੀਂ, ਉਹਨਾਂ 'ਚ ਸੱਤ ਅੱਠ ਜਾਤਾਂ ਨੇ ਤੇ ਅੱਗੋਂ ਉਹਨਾਂ 'ਚ ਉੱਚੀ ਜਾਤ ਤੇ ਨੀਵੀਂ ਜਾਤ ਹੈ। ਜਿਹੜੇ ਮਹਾਦਲਿਤ ਆ ਉਹ ਕਹਿੰਦੇ ਜੀ ਇਹ ਸਾਰਾ ਕੁਝ ਲੈ ਜਾਂਦੇ, ਸਾਨੂੰ ਕੁਝ ਨਹੀਂ ਮਿਲਦਾ। ਜਿਹੜੀਆਂ ਬੈਕਵਰਡ ਕਲਾਸਿਸ ਨੇ, ਅਦਰ ਬੈਕਵਰਡ ਕਲਾਸਿਸ, ਉਹਨਾਂ ਵਿੱਚ ਵੀ ਕਈ ਤਹਿ। ਇਹ ਭਾਰਤ ਦਾ ਸਮਾਜ ਇੰਨੀਆਂ ਤਹਿ 'ਚ ਵੰਡਿਆ ਪਿਆ ਕਿ ਜੇ ਇਹਦੀ ਵਿਆਖਿਆ ਕਰਨੀ ਹੋਵੇ ਤੇ ਅੱਜ ਦੇ ਯੁੱਗ ਵਿੱਚ ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਕੰਮ ਆ। ਸਰਕਾਰਾਂ ਨਾ ਇਹਦੀ ਵਿਆਖਿਆ 'ਚ ਪੈਂਦੀਆਂ ਨੇ ਕਿਸੇ ਗੱਲ 'ਚ, ਉਹ ਉੱਕਾ ਪੁੱਕਾ ਹਰ ਜਾਤ ਨੂੰ ਕਿ ਤੁਹਾਡੇ ਵਾਸਤੇ ਅਸੀਂ ਬੜਾ ਫਿਕਰ ਕਰਦੇ ਹਾਂ।
ਜੀ।
ਉਹ ਸਾਰੀਆਂ ਜਾਤਾਂ ਨੂੰ ਇਹ ਦੱਸਣ ਦਾ ਯਤਨ ਕਰਦੇ ਆ ਕਿ ਅਸੀਂ ਤੁਹਾਡੇ ਹਾਂ, ਪਰ ਅਸਲ ਵਿੱਚ ਹੁੰਦਾ ਇਹ ਉਹ ਕਿਸੇ ਦੇ ਨਹੀਂ। ਉਹ ਵੋਟਰ ਭਗਵਾਨ ਨੂੰ ਮੱਥਾ ਟੇਕਦੇ ਆ, ਉਹਨਾਂ 'ਚ ਟੇਕਦੇ ਜਦੋਂ ਚੋਣ ਹੋਣੀ, ਚੋਣ ਤੋਂ ਬਾਅਦ ਵੋਟਰ ਨੂੰ ਵੀ ਤੂੰ ਕੌਣ ਤੇ ਮੈਂ ਕੌਣ ਕੋਈ ਕਹਿ ਨਹੀਂ ਪੁੱਛਦਾ।
ਜੀ ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ ਜੀ ਸੁਪਰੀਮ ਕੋਰਟ ਦੀ ਇੱਕ ਰਿਪੋਰਟ ਦੀ, ਕਿਉਂਕਿ ਭਾਰਤ ਵਿੱਚ ਅਵਾਰਾ ਕੁੱਤਿਆਂ ਦੀ ਸਮੱਸਿਆ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਅਦਾਲਤ ਨੇ ਝਾੜ ਕੀਤੀ ਹੈ ਤੇ ਉਧਰਲੇ ਪਾਸੇ ਰਾਹੁਲ ਗਾਂਧੀ ਹੋਰਾਂ ਨੇ ਇੱਕ ਸਵਾਲ ਖੜਾ ਕਰਤਾ ਕਿ ਇਹ ਬੇਜ਼ੁਬਾਨ ਨੇ, ਕਿਵੇਂ ਦੇਖਦੇ ਆ?
ਰਾਹੁਲ ਗਾਂਧੀ ਤੋਂ ਪਹਿਲਾਂ ਰਾਹੁਲ ਗਾਂਧੀ ਦੀ ਚਾਚੀ ਮੇਨਕਾ ਗਾਂਧੀ, ਉਹ ਤਾਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਇਹ ਮੁੱਦਾ ਚੁੱਕੀ ਜਾਂਦੀ।
ਜੀ।
ਬੇਸਹਾਰਾ ਜਾਨਵਰਾਂ ਤੇ ਜ਼ੁਲਮ ਨਹੀਂ ਹੋਣਾ ਚਾਹੀਦਾ। ਇਹ ਬੇਸਹਾਰਾ ਜਾਨਵਰ ਦੀ ਪਰਿਭਾਸ਼ਾ ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਮੈਂ ਜਦੋਂ ਅਖਬਾਰ ਦਾ ਐਡੀਟਰ ਹੁੰਦਾ ਸਾਂ, ਇੱਕ ਦਿਨ ਮੈਂ ਨਿਊਜ਼ ਟੇਬਲ ਤੇ ਮੀਟਿੰਗ ਕਰਾਉਂਦਾ ਪਿਆ ਸੀ। ਮੇਰੇ ਕੋਲ ਤਿੰਨ ਜਣੇ ਆਏ, ਅੱਜ ਸਾਡੇ ਖਬਰ ਲਾ ਦਿਓ। ਮੈਂ ਖਬਰ ਵੇਖੀ, ਮੈਂ ਕਿਹਾ ਆਹ ਕੀ ਅਵਾਰਾ ਕੁੱਤਿਆਂ ਬਾਰੇ ਖਬਰ ਹੈ? ਅਖੇ ਹਾਂਜੀ, ਇਹਨਾਂ ਦੇ ਉੱਤੇ ਬਹੁਤ ਜ਼ੁਲਮ ਹੁੰਦਾ ਤੇ ਅਸੀਂ ਨਹੀਂ ਚਾਹੁੰਦੇ ਕਿ ਅਵਾਰਾ ਕੁੱਤਿਆਂ ਤੇ ਜ਼ੁਲਮ ਹੋਵੇ। ਮੈਂ ਕਿਹਾ ਤੁਹਾਨੂੰ ਸਿਰਫ ਕੁੱਤਿਆਂ ਦਾ ਫਿਕਰ ਹੈ ਕਿ ਜੀਵ ਜੰਤੂਆਂ ਦਾ ਫਿਕਰ ਹੈ? ਕਹਿੰਦੇ ਜੀ ਸਾਨੂੰ ਤੇ ਹਰ ਜੀਵ ਦਾ ਫਿਕਰ ਹੈ। ਮੈਂ ਕਿਹਾ ਤੁਸੀਂ ਕੁੱਤੇ ਦੀ ਇੰਨੀ ਚਿੰਤਾ ਕਿਉਂ ਕਰਦੇ ਜੇ? ਕਹਿੰਦੇ ਕੁੱਤਾ ਬੜਾ ਮਾਸੂਮ ਹੁੰਦਾ। ਮੈਂ ਕਿਹਾ ਸਭ ਤੋਂ ਵੱਧ ਮਾਸੂਮ ਤੇ ਵਿਚਾਰੀ ਭੇਡ ਨੂੰ ਗਿਣਿਆ ਗਿਆ।
ਹੂੰ।
ਕੱਲੇ ਜਲੰਧਰ ਦੇ ਵਿੱਚ ਹੀ ਰੋਜ਼ ਦੋ ਹਜ਼ਾਰ ਭੇਡਾਂ ਮਾਰੀਆਂ ਜਾਂਦੀਆਂ ਤੇ ਉਹਦਾ ਮਾਸ ਅੱਡ ਅੱਡ ਢਾਬਿਆਂ ਤੇ ਤੇ ਹੋਟਲਾਂ 'ਚ ਵਰਤਾਇਆ ਜਾਂਦਾ, ਤੁਹਾਨੂੰ ਪਤਾ? ਕਦੇ ਤੁਸੀਂ ਭੇਡਾਂ ਵਾਸਤੇ ਆਵਾਜ਼ ਉਠਾਈ ਜੇ? ਬੱਕਰੇ ਕਿੰਨੇ ਰੋਜ਼ ਵੱਢੇ ਜਾਂਦੇ, ਉਹਨਾਂ ਬਾਰੇ ਆਵਾਜ਼ ਉਠਾਈ ਜੇ? ਨਹੀਂ ਜੀ, ਜੀਵ ਤੇ ਜੀਵ 'ਚ ਫਰਕ ਹੁੰਦਾ। ਮੈਂ ਕਿਹਾ ਇਸ ਕਰਕੇ ਫਰਕ ਹੁੰਦਾ ਕਿ ਉਹ ਮਾਸੂਮ ਹੈ, ਜਿਹੜਾ ਮਰਜ਼ੀ ਫੜ ਕੇ ਵੱਢ ਟੁੱਕ ਕੇ ਮਾਸ ਉਹਦਾ ਕੱਢ ਕੇ ਖਾ ਲਵੇ, ਤੇ ਇਹ ਇੰਨਾ ਕੁ ਮਾਸੂਮ ਹੈ ਕਿ ਜਿਹਨੂੰ ਮਰਜ਼ੀ ਜਾਂਦੇ ਨੂੰ ਗਿੱਟਿਓਂ ਫੜ ਕੇ ਉਹਦਾ ਮਾਸ ਕੱਢ ਕੇ ਖਾ ਜਾਵੇ। ਉਹਨਾਂ ਦਾ ਮਾਸ ਲੋਕ ਖਾਂਦੇ, ਇਹ ਉਹਨਾਂ ਰਾਹ ਜਾਂਦੇ ਲੋਕਾਂ ਦਾ ਮਾਸ ਖਾ ਜਾਂਦਾ। ਹੁਣ ਤੱਕ Punjab 'ਚ ਕਿੰਨੇ ਲੋਕ ਹੈ ਜਿਹੜੇ ਇਹਨਾਂ ਕੁੱਤਿਆਂ ਨੇ ਖਾ ਲਏ ਆ? ਬਜ਼ੁਰਗ ਵੀ ਇਹਨਾਂ ਨੇ ਮਾਰ ਕੇ ਖਾ ਲਏ, ਹੱਡੀਆਂ ਇਕੱਠੀਆਂ ਕੀਤੀਆਂ, ਬੱਚੇ ਵੀ। ਤੁਹਾਨੂੰ ਉਹਨਾਂ ਤੇ ਕੋਈ ਚਿੰਤਾ ਨਹੀਂ। ਕਹਿੰਦੇ ਜੀ ਸਾਡਾ ਇੱਕ ਮਿਸ਼ਨ ਆ ਕਿ ਕੁੱਤਾ ਬੇਜ਼ਬਾਨ ਵਿਚਾਰਾ, ਉਹਦੇ ਵਾਸਤੇ ਤਰਸ ਕਰਨਾ ਚਾਹੀਦਾ।
ਹੁਣ ਸੁਪਰੀਮ ਕੋਰਟ ਨੇ ਆਖਿਆ, ਬਿਲਕੁਲ ਸੁਪਰੀਮ ਕੋਰਟ ਨੇ ਇਹ ਨਹੀਂ ਆਖਿਆ ਕੁੱਤੇ ਮਾਰ ਦਿਓ, ਉਹਨੇ ਆਖਿਆ ਨਾ ਕੁੱਤਿਆਂ ਨੂੰ ਇੱਕ ਸ਼ੈਲਟਰ ਹੋਮ 'ਚ ਲੈ ਜਾਓ।
ਜੀ।
ਸਰਕਾਰ ਇਹੋ ਜਿਹਾ ਕੋਈ ਅਹਾਤਾ ਰੱਖੇ ਜਿੱਥੇ ਦਾ ਸਾਰਿਆਂ ਜਿਹਨਾਂ ਨੇ ਪਾਉਣਾ ਉੱਥੇ ਆ ਕੇ ਖਾਣਾ ਪਾ ਲਿਆ ਕਰਨ। ਪਿੱਛੇ ਜੀ ਇੱਕ ਨੇ ਆ ਕੇ ਦਰਖਾਸਤ ਦੇ ਦਿੱਤੀ, ਕਹਿੰਦਾ ਜੀ ਮੇਰਾ ਮਨੁੱਖੀ ਅਧਿਕਾਰ ਹੈ ਕਿ ਮੈਂ ਜਿੱਥੇ ਮਰਜ਼ੀ ਮੇਰੇ ਮਨਪਸੰਦ ਦੇ ਰੰਗ ਦਾ ਕੁੱਤਾ ਲੱਭੇ ਤੇ ਮੈਂ ਉਹਨੂੰ ਖਾਣਾ ਪਾਉਣਾ। ਹੁਣ ਮਨਪਸੰਦ ਦੇ ਰੰਗ ਦੇ ਕੁੱਤੇ ਨੂੰ ਖਾਣਾ ਪਾਉਣਾ, ਉਹ ਉਸ ਕੁੱਤੇ ਨੂੰ ਆਪਣੇ ਘਰ ਹੀ ਲਿਆ ਜਾਵੇ, ਉੱਥੇ ਪਾਲੇ, ਉਹਦੀ ਨਾਲ ਸੇਵਾ ਕਰੇ, ਨਾਲ ਰੋਜ਼ ਉਹਦਾ ਰਿਜ਼ਰਵ ਹੋਊਗਾ, ਜਦੋਂ ਦਿਲ ਕੀਤਾ ਉਦੋਂ ਉਹਨੂੰ ਖਾਣਾ ਪਾ ਦਿਆ ਕਰੇ, ਕਿਸੇ ਨੂੰ ਕੀ ਇਤਰਾਜ਼ ਹੈ? ਸੜਕਾਂ ਦੇ ਉੱਤੇ ਢਾਣੀਆਂ ਨੇ, ਇਹੀ ਇਕੱਲਾ ਨਹੀਂ, ਅਵਾਰਾ ਗਾਵਾਂ ਸੜਕਾਂ ਤੇ ਨੇ, ਰੋਜ਼ ਹਾਦਸੇ ਹੁੰਦੇ ਆ। ਕੱਲ੍ਹ Punjab 'ਚ ਇੱਕ ਥਾਂ ਤੇ ਇੱਕ ਅਵਾਰਾ ਸਾਨ੍ਹ ਨੇ ਇੱਕ ਬਜ਼ੁਰਗ ਨੂੰ ਸਿੰਗਾਂ ਤੇ ਚੁੱਕ ਕੇ ਜ਼ਮੀਨ ਤੇ ਸੁੱਟਿਆ ਤੇ ਮਾਰ ਦਿੱਤਾ।
ਜੀ
ਕਿੰਨੇ ਹਾਦਸੇ ਰੋਜ਼ ਹੋ ਰਹੇ ਨੇ। ਇੱਥੇ Punjab 'ਚ ਬੜੇ ਲੋਕ ਹੈ ਜਿਹੜੇ ਖਾਸ ਕਰਕੇ ਸ਼ਹਿਰਾਂ ਦੇ ਵਿੱਚ ਉਹ ਗਾਂ ਦਾ ਦੁੱਧ ਚੋਂਦੇ ਆ ਤੇ ਡੰਡਾ ਮਾਰ ਕੇ ਬਾਹਰ ਕੱਢ ਦਿੰਦੇ ਆ, ਸਾਰਾ ਦਿਨ ਸੜਕਾਂ ਤੇ ਫਿਰਦੇ, ਜਦੋਂ ਉਹਦਾ ਹਵਾਨਾ ਦੁੱਧ ਨਾਲ ਭਰ ਜਾਂਦਾ ਉਹ ਫਿਰ ਆਪੇ ਕਿੱਲੇ ਤੇ ਆ ਜਾਂਦੀ, ਦੁੱਧ ਚੋ ਕੇ ਫਿਰ ਬਾਹਰ ਕੱਢ ਦਿੰਦੇ। ਉਹ ਅਵਾਰਾ ਗਾਵਾਂ ਨਹੀਂ ਗੀਆਂ, ਪਰ ਉਹਨਾਂ ਨੂੰ ਤੁਸੀਂ ਹੱਥ ਨਹੀਂ ਪਾ ਸਕਦੇ ਲੋਕੀ। ਇੱਥੇ ਵੀ ਇੱਕ ਮੁਹਿੰਮ ਛਿੜ ਜਾਂਦੀ ਹੈ। ਸੁਪਰੀਮ ਕੋਰਟ ਨੇ ਇੱਕ ਰਾਏ ਦਿੱਤੀ, ਉਹਨਾਂ ਨੇ ਇਹ ਤਾਂ ਨਹੀਂ ਆਖਿਆ ਕੁੱਤੇ ਮਾਰ ਦਿਓ, ਜੀਵਤ ਇਹ ਰਾਏ ਤੇ ਉਹਨਾਂ ਦਿੱਤੀ ਨਹੀਂ, ਪਰ ਇੰਨੀ ਗੱਲ ਨੂੰ ਵੀ ਤਸ਼ੱਦਦ ਮੰਨਦੇ, ਕਹਿੰਦੇ ਜੀ ਉਹਨਾਂ ਨੂੰ ਫੜਿਆ ਹੀ ਕਿਉਂ ਜਾਵੇ, ਉਹਨਾਂ ਦਾ ਵੀ ਹੱਕ ਆ। ਠੀਕ ਹੈ, ਉਹਨਾਂ ਦਾ ਹੱਕ ਆ, ਪਰ ਲੋਕਾਂ ਦਾ ਜਿਉਂਦੇ ਰਹਿਣ ਦਾ ਕੋਈ ਹੱਕ ਨਹੀਂ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਰਾਹੁਲ ਗਾਂਧੀ ਆਪਣਾ ਸਿਆਸਤ ਦਾ ਕੰਮ ਕਰਨਾ ਕਰਦਾ ਰਹੇ, ਇਹੋ ਜਿਹੀ ਗੱਲ ਜੇ ਉਹਨੇ ਕਹੀ ਆ, ਕੁਝ ਲੋਕ ਉਹਦੀ ਇਸ ਗੱਲ ਤੇ ਖੁਸ਼ ਹੋਣਗੇ, ਪਰ ਬਹੁਤੇ ਲੋਕ ਇਸ ਗੱਲ ਤੇ ਨਾਰਾਜ਼ ਹੋਣਗੇ ਜਿਹੜੇ ਰੋਜ਼ ਸੜਕਾਂ ਦੇ ਉੱਤੇ ਸਿਆਪਾ ਭੁਗਤਦੇ ਆ।
ਜੀ। ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦੀ। ਕਈ ਦੇਸ਼ਾਂ ਦੇ ਲੀਡਰਾਂ ਨਾਲ ਫੋਨ ਤੇ ਗੱਲਬਾਤ ਕਰ ਰਹੇ ਹੈ, ਭਾਰਤ ਨਾਲ ਵੀ ਗੱਲਬਾਤ ਕੀਤੀ ਹੈ। ਜ਼ੈਲੈਂਸਕੀ ਸਾਹਿਬ ਕੀ ਚਾਹੁੰਦੇ ਹੁਣ?
ਵਿਚਾਰਾ ਫਸਿਆ ਪਿਆ ਅਮਰੀਕਾ ਵਾਲਿਆਂ ਦੇ ਉੱਤੇ, ਉਹਨਾਂ ਦੇ ਕਹਿਣ ਤੇ ਉਹਨੇ ਇੱਕ ਜੰਗ ਛੇੜ ਲਈ ਰੂਸ ਨਾਲ। ਇਹਨਾਂ ਨੂੰ ਆਖਿਆ ਤੈਨੂੰ ਨਾਟੋ ਦਾ ਮੈਂਬਰ ਬਣਾਵਾਂਗੇ, ਤੈਨੂੰ ਐਟਮੀ ਮਿਜ਼ਾਈਲ ਦੇਵਾਂਗੇ। ਰੂਸ ਨੇ ਆਖਿਆ ਮੈਂ ਤੈਨੂੰ ਐਟਮੀ ਮਿਜ਼ਾਈਲਾਂ ਨਹੀਂ ਲੈਣ ਦੇਣੀਆਂ, ਨਾਟੋ ਦਾ ਮੈਂਬਰ ਨਹੀਂ ਬਣਨ ਦੇਣਾ। ਇਹਨਾਂ ਆਖਿਆ ਅਸੀਂ ਬਣਾਵਾਂਗੇ। ਹੁਣ ਇਹ ਗੱਲ ਹੀ ਨਹੀਂ ਕਰਦੇ, ਮਿਜ਼ਾਈਲਾਂ ਉਹਨੂੰ ਦੇਈ ਜਾਂਦੇ ਆ, ਲੜੀ ਉਹ ਜਾਂਦਾ, ਇਹ ਬਾਹਰੋਂ ਪੈਸੇ ਦੇ ਸਕਦੇ, ਮਿਜ਼ਾਈਲਾਂ ਦੇ ਸਕਦੇ, ਪੁੱਤ ਤੇ ਉਹਦੇ ਯੂਕਰੇਨ ਦੇ ਮਰਨੇ ਆ।
ਜੀ।
ਉਹ ਹੁਣ ਕੋਈ ਰਾਹ ਨਹੀਂ ਨਿਕਲਦਾ ਪਿਆ। ਇੱਧਰ ਰੂਸ ਦਾ ਰਾਸ਼ਟਰਪਤੀ, ਅਮਰੀਕਾ ਦਾ ਰਾਸ਼ਟਰਪਤੀ ਦੋਵੇਂ ਜਣੇ ਮਿਲਣ ਲੱਗੇ ਆ। ਜਦੋਂ ਇਹਨਾਂ ਦੋਵਾਂ ਦੇ ਮਿਲਣ ਦੀ ਗੱਲ ਚੱਲੀ ਤੇ ਯੂਕਰੇਨ ਦਾ ਰਾਸ਼ਟਰਪਤੀ ਕਹਿੰਦਾ ਜੀ ਮੇਰੇ ਨਾਲ ਤੇ ਗੱਲ ਕਰ ਲਓ, ਮੈਂ ਵਿਚਾਲੇ ਫਸਿਆ ਬੈਠਾ। ਉਹਦੇ ਨਾਲ ਕੋਈ ਗੱਲ ਹੀ ਨਹੀਂ ਕਰਦਾ। ਨਵੇਂ ਸਿਰਿਓਂ ਜਦੋਂ ਦੂਜੀ ਵਾਰੀ ਰਾਸ਼ਟਰਪਤੀ ਬਣਿਆ ਡੋਨਲਡ ਟਰੰਪ, ਇਹਨਾਂ ਨੂੰ ਮਿਲਣ ਵਾਸਤੇ ਸੱਦਿਆ, ਪੰਜਾਂ ਮਿੰਟਾਂ 'ਚ ਖੇਬੜ ਪਏ ਤੇ ਟਰੰਪ ਉੱਠ ਕੇ ਅੰਦਰ ਚਲਾ ਗਿਆ, ਜਾ ਕੇ ਅਫਸਰਾਂ ਨੂੰ ਕਹਿ ਦਿੱਤਾ ਖਾਣਾ ਬਣਿਆ ਰਹਿਣ ਦਿਓ, ਇਹਨੂੰ ਆਖੋ ਜਾ ਦੌੜ ਜਾ। ਉਹਨੂੰ ਖਾਣਾ ਵੀ ਨਹੀਂ ਖਵਾਇਆ, ਭਜਾ ਦਿੱਤਾ ਸੀ। ਹੁਣ ਉਹ ਕਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲ ਕਰਦਾ, ਕਦੇ ਬਰਤਾਨੀਆ ਵਾਲਿਆਂ ਨਾਲ, ਕਦੇ ਆਸਟ੍ਰੇਲੀਆ ਵਾਲਿਆਂ ਨਾਲ, ਸਾਰਿਆਂ ਕਰਦਾ। ਉਹ ਗੁਰੂ ਇਹਨੂੰ ਆਖੋ ਇਹਨੇ ਪੂਤਨ ਦੇ ਨਾਲ ਬਹਿਣਾ, ਮੈਨੂੰ ਉੱਥੇ ਹੀ ਸੱਦ ਲੇ। ਅੱਜ ਟਰੰਪ ਦਾ ਬਿਆਨ ਆ ਗਿਆ, ਇਹਨੂੰ ਉੱਥੇ ਨਹੀਂ ਸੱਦਿਆ ਜਾਊਗਾ, ਇਹਦਾ ਤੇ ਉਹਦਾ ਸਾਹਮਣਾ ਨਹੀਂ ਕਰਾਇਆ ਜਾਊ।
ਸਾਰੇ ਇਹ ਕਹਿੰਦੇ ਆ ਕਿ ਟਰੰਪ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਇੱਕ ਨਵੀਂ ਡੀਲ ਕਰਨੀ ਆ। ਉਹ ਡੀਲ ਕਰਨੀ ਆ ਯੂਕਰੇਨ ਦਾ ਦਬਾਅ ਪਾ ਕੇ, ਜਾਂ ਤਾਂ ਸਾਡੇ ਨਾਲ ਸੌਦਾ ਕਰ ਲਾ, ਆਪਾਂ ਇੱਕ ਸਮਝੌਤਾ ਕਰ ਲਈਏ, ਨਹੀਂ ਤੇ ਫਿਰ ਅਸੀਂ ਯੂਕਰੇਨ ਦੀ ਮਦਦ ਕਰਾਂਗੇ। ਉਹ ਸਾਰੇ ਦੇਸ਼ਾਂ 'ਚ ਇਸ ਵੇਲੇ ਸਮਝੌਤੇ ਇਸੇ ਗੱਲ ਤੇ ਕਰਾ ਰਿਹਾ, ਜਾਂ ਤਾਂ ਸਾਡੇ ਨਾਲ ਸਮਝੌਤਾ ਕਰ ਲਓ, ਅਮਰੀਕਾ ਦੀ ਇਕਾਨਮੀ ਸਾਡੀ ਆਰਥਿਕਤਾ ਉੱਪਰ ਚੁੱਕਣੀ ਆ, ਤੇ ਨਹੀਂ ਸਮਝੌਤਾ ਕਰਨਾ ਅਸੀਂ ਤੇਰੇ ਵਿਰੋਧ ਦੀ ਮਦਦ ਕਰਾਂਗੇ। ਆਹ ਇੱਕ ਕਿਸਮ ਦਾ ਬਲੈਕਮੇਲ ਹੈ ਜਿਹੜਾ ਇਸ ਵੇਲੇ ਦੁਨੀਆ ਦੀ ਮਹਾਸ਼ਕਤੀ ਦਾ ਮੁਖੀ ਕਰਦਾ ਪਿਆ। ਜ਼ੇਲੈਂਸਕੀ ਨੂੰ ਜਾਪਦਾ ਕਿ ਮੈਨੂੰ ਦਾਅ ਤੇ ਲਾ ਕੇ ਇਹ ਆਪਣੀ ਖੇਡ ਖੇਡਦੇ, ਇਸ ਕਰਕੇ ਅੱਡ ਅੱਡ ਸਾਰਿਆਂ ਨੂੰ ਉਹ ਮਿਲਦਾ ਫਿਰਦਾ,
ਜੀ। ਜਾਂਦੇ ਜਾਂਦੇ ਗੱਲ ਪੰਨੂ ਸਾਹਿਬ ਇੱਕ ਵਿਅਕਤੀ ਦੀ ਕਰਦੇ ਆ, ਪੰਦਰਾਂ ਹਜ਼ਾਰ ਰੁਪਏ ਦਾ ਕਰਜ਼ਾ ਲਿਆ ਪਰ ਫਾਈਨਾਂਸਰ ਨੇ ਵਿਆਜ ਪਾ ਕੇ ਤਿੰਨ ਲੱਖ ਰੁਪਇਆ ਬਣਾਤਾ। ਇਹ ਤਾਂ ਸਿੱਧਾ ਸਿੱਧਾ ਧੱਕਾ ਹੋ ਗਿਆ, ਕਿਵੇਂ ਦੇਖਦੇ ਆ?
ਉਹ ਵੀ ਸਿਰਫ ਦੋ ਸਾਲਾਂ 'ਚ।
ਜੀ
ਉਹਨੇ ਕਰਜ਼ਾ ਲਿਆ ਪੰਦਰਾਂ ਹਜ਼ਾਰ ਰੁਪਈਆ, ਹੁਣ ਤੱਕ ਸਤਾਈ ਹਜ਼ਾਰ ਮੋੜ ਚੁੱਕਾ। ਉਹਦੇ ਤੋਂ ਖਾਲੀ ਚੈੱਕ ਦੇ ਉੱਤੇ ਦਸਤਖਤ ਕਰਾਏ ਸੀ ਕਿ ਜੇ ਤੂੰ ਮੇਰੀਆਂ ਸ਼ਰਤਾਂ ਮੁਤਾਬਕ ਕਰਜ਼ਾ ਨਾ ਮੋੜਿਆ ਤੇ ਮੈਂ ਇਹਦੇ ਉੱਤੇ ਆਪਣੀ ਰਕਮ ਲਿਖ ਕੇ ਤੇ ਅਦਾਲਤ ਵਿੱਚ ਤੇਰੇ ਤੇ ਕੇਸ ਕਰ ਦੇਣਾ, ਤੇਰੇ ਤੋਂ ਪੈਸੇ ਨਹੀਂ ਦਿੱਤੇ ਜਾਣੇ, ਤੂੰ ਜੇਲ੍ਹ ਜਾਵੇਂਗਾ। ਇਹ ਜਿਹਨੇ ਪੈਸੇ ਮੰਗਦਾ ਰਿਹਾ ਔਖਾ ਸੌਖਾ ਦੇਈ ਗਿਆ। ਹੁਣ ਇਹ ਹੋਇਆ ਕਿ ਉਹਨੇ ਤਿੰਨ ਲੱਖ ਰੁਪਏ ਦਾ ਕੇਸ ਲਾਤਾ ਅਦਾਲਤ ਵਿੱਚ, ਵਿੱਚ ਇੱਕ ਵਿਚੋਲਾ ਪਿਆ, ਉਹਨੇ ਜਾ ਕੇ ਗੱਲ ਕੀਤੀ ਕਿ ਪੰਦਰਾਂ ਹਜ਼ਾਰ ਦਾ ਸਤਾਈ ਤੁਸੀਂ ਲੈ ਗਏ, ਦੋ ਸਾਲਾਂ ਦੇ ਵਿੱਚ ਹੀ ਪੰਦਰਾਂ ਹਜ਼ਾਰ ਦੇ ਉੱਤੇ ਜੇ ਸਾਲ ਦਾ ਤੁਸੀਂ ਦਸ ਪਰਸੈਂਟ ਵਿਆਜ ਵੀ ਲਾਓ ਤੇ ਫਿਰ ਵੀ ਪੰਦਰਾਂ ਸੌ ਰੁਪਈਆ ਬਣਦਾ, ਇਹਦੇ ਵੱਧ ਤੇ ਬਣਦਾ ਨਹੀਂ, ਤੇ ਦੋ ਸਾਲਾਂ ਦਾ ਤਿੰਨ ਹਜ਼ਾਰ ਹੋ ਜਾਂਦਾ। ਤੁਸੀਂ ਸਤਾਈ ਲੈ ਲਿਆ, ਇਹ 'ਚ ਪੰਦਰਾਂ ਆਪਣਾ ਗਿਣ ਲਓ, ਤਿੰਨ ਵਿਆਜ ਦਾ ਗਿਣ ਲਓ, ਅਠਾਰਾਂ ਹੋ ਗਿਆ, ਨੌ ਤੇ ਤੁਸੀਂ ਪਹਿਲਾਂ ਹੀ ਵੱਧ ਲੈ ਚੁੱਕੇ ਆ, ਤੇ ਹੁਣ ਤੁਸੀਂ ਇਹਦੀ ਜਾਨ ਕਿਉਂ ਖਾਂਦੇ, ਕੇਸ ਕਿਉਂ ਕਰਦਾ? ਉਹ ਕਹਿੰਦਾ ਸਾਡਾ ਤੇ ਵਿਆਜ ਇੰਨਾ ਹੀ ਜ਼ਿਆਦਾ ਹੁੰਦਾ ਤੇ ਅਸੀਂ ਨਹੀਂ ਜੇ ਪਿੱਛੇ ਹਟਣਾ। ਹੁਣ ਇਹ ਪਤਾ ਲੱਗਾ ਕਿ ਇੱਦਾਂ ਹੀ ਇੱਕ ਬੰਦੇ ਨੇ ਇੱਕ ਲੱਖ ਰੁਪਈਆ ਦੇ ਕੇ ਤੇ ਫਾਈਨੈਂਸਰ ਨੇ ਤੇ ਉਹ ਅਗਲੇ ਪਾਸੇ ਬੰਦੇ ਤੋਂ ਇੱਕ ਕਿੱਲਾ ਜ਼ਮੀਨ ਲਿਖਾ ਲਈ, ਉਹ ਬੰਦਾ ਖੁਦਕੁਸ਼ੀ ਕਰ ਗਿਆ। ਆਹ ਸਹਾਰਾ ਵਾਲਾ ਜਿਹੜਾ ਬਾਅਦ ਵਿੱਚ ਸੱਤਰ ਹਜ਼ਾਰ ਕਰੋੜ ਦਾ ਫਰਾਡ ਕਰ ਗਿਆ, ਉਹ ਵੀ ਝੁੱਗੀਆਂ ਵਾਲਾ ਥੋੜ੍ਹੇ ਥੋੜ੍ਹੇ ਪੈਸੇ ਇੱਦਾਂ ਵਿਆਜੀ ਦੇਣ ਤੋਂ ਹੀ ਤੁਰਿਆ ਸੀ।
ਜੀ
ਇਹ ਜਿਹੜੇ ਛੋਟੇ ਛੋਟੇ ਉੱਠਦੇ ਆ, ਵੇਲੇ ਸਿਰ ਨੂੰ ਨੱਥ ਨਾ ਪਾਈਗੀ ਤੇ ਕੱਲ੍ਹ ਨੂੰ ਸਾਰੇ ਇੱਦਾਂ ਦੇ ਹੀ ਬਣਨਗੇ, ਵੇਲੇ ਸਿਰ ਰੋਕਣੇ ਚਾਹੀਦੇ।
ਬਿਲਕੁਲ ਪੰਨੂ ਸਾਹਿਬ, ਇਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ, ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।